ਮੰਗੇਸ਼ਕਰ ਦਾ ਗਾਇਆ ਇੱਕ ਬਹੁਤ ਪਾਪੂਲਰ ਗੀਤ ਹੈ, ਨਾਮ ਭੂਲ ਜਾਏਗਾ ਚਿਹਰਾ ਇਹ ਬਦਲ ਜਾਏਗਾ, ਮੇਰੀ ਆਵਾਜ਼ ਹੀ ਪਹਿਚਾਣ ਹੈ। ਗੁਲਾਬ ਨੂੰ ਤੁਸੀਂ ਕਿਸੇ ਹੋਰ ਨਾਂ ਨਾਲ ਵੀ ਬੁਲਾ ਲਓ, ਪਰ ਫਿਰ ਵੀ ਉਹਦੀ ਖੁਸ਼ਬੂ ਉਹੀ ਰਹੇਗੀ। ਕਦੇ ਕਦਾਈ ਵੱਡੇ ਨਾਂ ਵਾਲੇ ਬੰਦੇ ਬਾਰੇ ਲੋਕ ਇਹ ਵੀ ਕਹਿੰਦੇ ਸੁਣਦੇ ਹਾਂ ਕਿ ਨਾਮ ਬੜੇ ਔਰ ਦਰਸ਼ਨ ਛੋਟੇ। ਬੱਚਾ ਜਦੋਂ ਆਪਣਾ ਨਾਂ ਸੁਣਦਾ ਹੈ ਤਾਂ ਉਹ ਆਪਣੇ ਆਪ ਨੂੰ ਉਸ ਦੇ ਨਾਂ ਨਾਲ ਜੋੜਨਾ ਸ਼ੁਰੂ ਕਰ ਦਿੰਦਾ ਹੈ। ਇਹ ਆਤਮ ਪਛਾਣ ਦੀ ਨੀਂਹ ਵੀ ਰੱਖਦਾ ਹੈ। ਉਦਾਹਰਨ ਵਜੋਂ ਜੇਕਰ ਕਿਸੇ ਵਿਅਕਤੀ ਦਾ ਨਾਂ ਅਮਨ ਹੋਵੇ ਤਾਂ ਅਕਸਰ ਕਿਹਾ ਜਾਂਦਾ ਹੈ ਕਿ ਉਹ ਸ਼ਾਂਤ ਸੁਭਾਅ ਵਾਲਾ ਵਿਅਕਤੀ ਬਣ ਜਾਂਦਾ ਹੈ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ Punjab twenty four seven T V ਵਾਸਤੇ ਮੈਂ ਆਪਣਾ ਹੀ ਲਿਖਿਆ ਹੋਇਆ, ਯਾਨੀ ਕਿ Harjit Singh Gill ਦਾ ਲਿਖਿਆ ਇੱਕ ਛੋਟਾ ਜਿਹਾ ਲੇਖ ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਿਹਾ, ਨਾਂ ਵਿੱਚ ਕੀ ਰੱਖਿਆ ਹੈ। ਲਤਾ ਮੰਗੇਸ਼ਕਰ ਦਾ ਗਾਇਆ ਇੱਕ ਬਹੁਤ ਪਾਪੂਲਰ ਗੀਤ ਹੈ, ਨਾਮ ਭੂਲ ਜਾਏਗਾ ਚਿਹਰਾ ਇਹ ਬਦਲ ਜਾਏਗਾ, ਮੇਰੀ ਆਵਾਜ਼ ਹੀ ਪਹਿਚਾਣ ਹੈ। ਸ਼ੇਕਸਪੀਅਰ ਨੇ ਰੋਮੀਓ ਜੂਲੀਅਟ ਨਾਂ ਦੇ ਪ੍ਰਸਿੱਧ ਨਾਟਕ, ਜਿਹੜਾ ਉਹਨਾਂ ਦਾ ਨਾਟਕ ਸੀਗਾ, ਉਹਦੇ ਵਿੱਚ ਕਿਹਾ ਹੈ ਕਿ ਨਾਂ ਵਿੱਚ ਕੀ ਰੱਖਿਆ ਹੈ। ਗੁਲਾਬ ਨੂੰ ਤੁਸੀਂ ਕਿਸੇ ਹੋਰ ਨਾਂ ਨਾਲ ਵੀ ਬੁਲਾ ਲਓ, ਪਰ ਫਿਰ ਵੀ ਉਹਦੀ ਖੁਸ਼ਬੂ ਉਹੀ ਰਹੇਗੀ। ਮਤਲਬ ਇਹ ਕਿ ਨਾਮ ਦੀ ਅਹਿਮੀਅਤ ਚੰਗੇ ਗੁਣਾਂ ਕਰਕੇ ਹੁੰਦੀ ਹੈ, ਨਾ ਕਿ ਬੰਦੇ ਵਿੱਚ ਗੁਣ ਨਾਂ ਨਾਲ ਭਰੇ ਜਾਂਦੇ ਹਨ। ਫਿਰ ਵੀ ਨਾਵਾਂ ਦੀ ਵੀ ਇੱਕ ਅਜੀਬ ਦੁਨੀਆ ਹੈ। ਕਦੇ ਕਦਾਈ ਵੱਡੇ ਨਾਂ ਵਾਲੇ ਬੰਦੇ ਬਾਰੇ ਲੋਕ ਇਹ ਵੀ ਕਹਿੰਦੇ ਸੁਣਦੇ ਹਾਂ ਕਿ ਨਾਮ ਬੜੇ ਔਰ ਦਰਸ਼ਨ ਛੋਟੇ। ਫਿਰ ਵੀ ਬੰਦੇ ਦਾ ਨਾਂ ਤੇ ਜਨਮ ਤਰੀਕ ਉਹਦੀ ਹੋਂਦ ਦੀਆਂ ਦੋ ਬਹੁਤ ਹੀ ਮੁੱਢਲੀਆਂ ਗੱਲਾਂ ਹੁੰਦੀਆਂ ਹਨ। ਨਾਂ ਸਿਰਫ ਲਫ਼ਜ਼ ਨਹੀਂ ਹੁੰਦਾ, ਉਹ ਮਨੁੱਖੀ ਮਨ, ਵਿਅਕਤਿਤਵ ਅਤੇ ਸਮਾਜਿਕ ਜੀਵਨ ਦੀ ਦੌਲਤ ਹੁੰਦੇ ਹਨ। ਨਾਮ ਮਨੁੱਖ ਦੀ ਸਭ ਤੋਂ ਪਹਿਲੀ ਪਛਾਣ ਹੁੰਦੀ ਹੈ। ਬੱਚਾ ਜਦੋਂ ਆਪਣਾ ਨਾਂ ਸੁਣਦਾ ਹੈ ਤਾਂ ਉਹ ਆਪਣੇ ਆਪ ਨੂੰ ਉਸ ਦੇ ਨਾਂ ਨਾਲ ਜੋੜਨਾ ਸ਼ੁਰੂ ਕਰ ਦਿੰਦਾ ਹੈ। ਇਹ ਆਤਮ ਪਛਾਣ ਦੀ ਨੀਂਹ ਵੀ ਰੱਖਦਾ ਹੈ। ਨਾਮ ਰਾਹੀਂ ਮਨੁੱਖ ਸਮਝਦਾ ਹੈ ਕਿ ਉਹ ਕੌਣ ਹੈ। ਨਾਂ ਦੇ ਆਧਾਰ ਤੇ ਸਮਾਜ ਵਿੱਚ ਪਹਿਲਾ ਪ੍ਰਭਾਵ ਇਹ ਬਣਦਾ ਹੈ ਲੋਕ ਅਕਸਰ ਨਾਂ ਸੁਣ ਕੇ ਕਿਸੇ ਦੀ ਜਾਤ, ਧਰਮ ਜਾਂ ਪਿਛੋਕੜ ਬਾਰੇ ਅਨੁਮਾਨ ਲਗਾ ਲੈਂਦੇ ਹਨ। ਇਹ ਸਮਾਜਿਕ ਭੇਦਭਾਵ, ਪਛਾਣ ਜਾਂ ਪੱਖਪਾਤੀ ਵਿਹਾਰ ਨੂੰ ਜਨਮ ਦੇ ਸਕਦਾ ਹੈ। ਮਾਪੇ ਆਪਣੇ ਬੱਚਿਆਂ ਦਾ ਨਾਂ ਰੱਖਣ ਸਮੇਂ ਆਪਣੇ ਮਨੋਰਥ, ਆਸਾਂ ਅਤੇ ਸੰਸਕਾਰਾਂ ਨੂੰ ਧਿਆਨ ਵਿੱਚ ਰੱਖਦੇ ਹਨ। ਇਹ ਨਾਂ ਮਾਪਿਆਂ ਦੀ ਮਨੋਵਿਗਿਆਨਕ ਸਥਿਤੀ ਅਤੇ ਭਵਿੱਖ ਦੀਆਂ ਉਮੀਦਾਂ ਨੂੰ ਪ੍ਰਗਟ ਵੀ ਕਰਦਾ ਹੈ। ਕੁਝ ਮਨੋਵਿਗਿਆਨੀਆਂ ਦਾ ਇਹ ਵੀ ਕਹਿਣਾ ਹੈ ਕਿ ਲੋਕ ਅਕਸਰ ਉਹਨਾਂ ਪੇਸ਼ਿਆਂ ਵੱਲ ਵੀ ਆਕਰਸ਼ਿਤ ਹੁੰਦੇ ਹਨ ਜੋ ਉਹਨਾਂ ਦੇ ਨਾਵਾਂ ਵਰਗੇ ਜਾਂ ਉਹਨਾਂ ਦੇ ਅਰਥਾਂ ਨਾਲ ਮਿਲਦੇ ਜੁਲਦੇ ਹੁੰਦੇ ਹਨ, ਪਰ ਇਹ ਪੂਰੀ ਤਰ੍ਹਾਂ ਸਾਬਤ ਤੌਰ ਤੇ ਸਿੱਧ ਨਹੀਂ ਹੋ ਸਕਿਆ, ਪਰ ਇਹ ਰੁਝਾਨ ਜਿਹੜਾ ਇਹ ਕਿਹਾ ਜਾਂਦਾ ਹੈ ਕਾਫੀ ਹੈ। ਕਈ ਲੋਕ ਆਪਣੇ ਨਾਂ ਨੂੰ ਰੂਹਾਨੀ, ਲਿੰਗ ਆਧਾਰਿਤ ਜਾਂ ਨਵੀਂ ਪਛਾਣ ਬਣਾਉਣ ਲਈ ਵੀ ਬਦਲ ਲੈਂਦੇ ਹਨ। ਨਾਂ ਬਦਲਣਾ ਇੱਕ ਮਨੋਵਿਗਿਆਨਕ ਨਵੀਨਤਾ ਦਾ ਨਵਾਂ ਜਨਮ ਸਮਝਿਆ ਜਾਂਦਾ ਹੈ। ਇਹ ਵਿਅਕਤੀ ਨੂੰ ਇੱਕ ਨਵੀਂ ਦਿਸ਼ਾ ਜਾਂ ਅਸਤਿਤਵ ਪ੍ਰਦਾਨ ਵੀ ਕਰਦਾ ਹੈ। ਕਈ ਵਿਅਕਤੀਆਂ ਦੇ ਨਾਂ ਉਹਨਾਂ ਦੇ ਵਿਅਕਤਿਤਵ ਨੂੰ ਪ੍ਰਭਾਵਿਤ ਕਰਦੇ ਹਨ। ਉਦਾਹਰਨ ਵਜੋਂ ਜੇਕਰ ਕਿਸੇ ਵਿਅਕਤੀ ਦਾ ਨਾਂ ਅਮਨ ਹੋਵੇ ਤਾਂ ਅਕਸਰ ਕਿਹਾ ਜਾਂਦਾ ਹੈ ਕਿ ਉਹ ਸ਼ਾਂਤ ਸੁਭਾਅ ਵਾਲਾ ਵਿਅਕਤੀ ਬਣ ਜਾਂਦਾ ਹੈ। ਇਹ ਸਿੱਧਾ ਪ੍ਰਭਾਵ ਤਾਂ ਨਹੀਂ, ਪਰ ਮਨੋਵਿਗਿਆਨਕ ਰੂਪ ਵਿੱਚ ਨਾਂ ਦਾ ਅਰਥ ਸਮਾਜਿਕ ਉਮੀਦਾਂ ਅਤੇ ਲੋੜਾਂ ਵਿਅਕਤਿਤਵ ਦੇ ਉੱਤੇ ਅਸਰ ਪਾਉਂਦੀਆਂ ਜ਼ਰੂਰ ਹਨ। ਵਿਰਾਸਤੀ ਅਤੇ ਪਰੰਪਰਾਗਤ ਰਵਾਇਤ ਇਹ ਵੀ ਹੈ ਕਿ ਬਹੁਤ ਸਾਰੇ ਨਾਂ ਪਰਿਵਾਰਕ ਵਿਰਾਸਤ ਨੂੰ ਦਰਸਾਉਂਦੇ ਹੁੰਦੇ ਹਨ। ਪੰਜਾਬੀ ਸਮਾਜ ਵਿੱਚ ਵੀ ਕਈ ਵਾਰੀ ਬੱਚਿਆਂ ਨੂੰ ਦਾਦਾ ਦਾਦੀ, ਨਾਨਾ ਨਾਨੀ ਦੇ ਨਾਂ ਉੱਤੇ ਰੱਖਿਆ ਜਾਂਦਾ ਹੈ। ਬਹੁਤ ਸਾਰੇ ਨਾਂ ਕਿਸੇ ਨੈਤਿਕ ਗੁਣ ਨੂੰ ਧਿਆਨ ਵਿੱਚ ਰੱਖ ਕੇ ਵੀ ਰੱਖੇ ਜਾਂਦੇ ਹਨ, ਜਿਵੇਂ ਕਿ ਹਰਭਜਨ, ਪਰਮਾਤਮਾ ਦੀ ਭਗਤੀ ਕਰਨ ਵਾਲਾ, ਤੇ ਅਮਨਦੀਪ, ਸ਼ਾਂਤੀ ਦਾ ਇੱਕ ਚਾਨਣ। ਨਵੀਂ ਪੀੜ੍ਹੀ ਦੇ ਰੁਝਾਨ ਨਾਵਾਂ ਪ੍ਰਤੀ ਬਦਲ ਚੁੱਕੇ ਹਨ। ਆਧੁਨਿਕ ਯੁੱਗ ਵਿੱਚ ਨਾਂ ਰੱਖਣ ਦੇ ਢੰਗ ਤਰੀਕੇ ਵੀ ਬਦਲ ਗਏ ਹਨ। ਕਈ ਤਾਂ ਅੰਗਰੇਜ਼ੀ ਜਾਂ ਵਿਦੇਸ਼ੀ ਪ੍ਰਭਾਵ ਵਾਲੇ ਨਾਂ ਰੱਖਣ ਲੱਗ ਪਏ ਹਨ। ਕੁਝ ਨਾਂ ਬਿਲਕੁਲ ਨਵੇਂ ਤੇ ਵਿਲੱਖਣ ਬਣਾਏ ਜਾਂਦੇ ਹਨ, ਜਿਵੇਂ ਤਵੀਸ਼, ਜਵਨੀਕ, ਅਬੀਰ, ਅਵਾਨੀ ਆਦਿ। ਕਈ ਵਾਰੀ ਲੋਕ ਆਪਣੀ ਨਵੀਂ ਸ਼ਖਸੀਅਤ ਤੇ ਪਛਾਣ ਬਣਾਉਣ ਲਈ ਵੀ ਆਪਣਾ ਨਾਂ ਬਦਲਦੇ ਹਨ। ਆਮ ਤੌਰ ਤੇ ਕਲਾ ਦੇ ਸੰਸਾਰ ਵਿੱਚ, ਫਿਲਮਾਂ ਵਿੱਚ, ਸਿਆਸਤ ਵਿੱਚ ਧਰਮ ਦੇ ਕਾਰਨਾਂ ਕਰਕੇ ਇਸ ਲਈ ਨਾਂ ਦੀ ਚੋਣ ਸਿਰਫ ਸੁਣਨਯੋਗਤਾ ਹੀ ਨਹੀਂ ਹੁੰਦੀ, ਸਗੋਂ ਸਮਝਦਾਰੀ, ਵਿਅਕਤਿਤਵ ਰੁਝਾਨ ਅਤੇ ਆਤਮ ਮੁੱਲਾਂ ਦੀ ਪਛਾਣ ਦੇ ਤੌਰ ਤੇ ਵੀ ਹੁੰਦੀ ਹੈ। ਜੇਕਰ ਕਿਸੇ ਵਿਅਕਤੀ ਦਾ ਨਾਂ ਅਜਿਹਾ ਹੋਵੇ ਜੋ ਲੋਕਾਂ ਨੂੰ ਅਜੀਬ ਜਾਂ ਹਾਸਾਜਨਕ ਲੱਗਦਾ ਹੋਵੇ, ਤਾਂ ਉਹ ਆਪਣਾ ਨਾਂ ਲੈਣ ਤੋਂ ਹੀ ਸ਼ਰਮਾਉਣ ਲੱਗਦਾ ਹੈ। ਉਲਟ ਸੋਹਣੇ ਤੇ ਸੁੰਦਰ ਦੇ ਨਾਂ ਵਾਲਾ ਵਿਅਕਤੀ ਜਿਹੜਾ ਉਹ ਜਾਂ ਉਹਦਾ ਨਾਂ ਇੱਜ਼ਤਦਾਰ ਹੋਵੇ ਜਾਂ ਅਨੁਕੂਲ ਹੋਵੇ, ਤੇ ਇਹੋ ਜਿਹੇ ਬੱਚੇ ਅਕਸਰ ਵਧੇਰੇ ਆਤਮ ਵਿਸ਼ਵਾਸੀ ਤੇ ਆਤਮ ਸਨਮਾਨ ਵਾਲੇ ਹੁੰਦੇ ਹਨ। ਨਾਂ ਦੀ ਚੋਣ ਕਰਨ ਸਮੇਂ ਮਾਪਿਆਂ ਦੀ ਮਨੋਵਿਗਿਆਨਕ ਸੋਚ ਜਿਹੜੀ ਆ ਉਹ ਬੜੀ ਅਹਿਮ ਭੂਮਿਕਾ ਨਿਭਾਉਂਦੀ ਹੈ। ਮਾਪੇ ਅਕਸਰ ਆਪਣੇ ਬੱਚਿਆਂ ਦੇ ਨਾਂ ਉਹ ਅਰਥ ਵੇਖ ਕੇ ਰੱਖਦੇ ਨੇ ਜੋ ਉਹਨਾਂ ਦੀਆਂ ਉਸ ਬੱਚੇ ਤੋਂ ਉਮੀਦਾਂ ਜਾਂ ਆਸ਼ਾਵਾਂ ਜਾਂ ਸੰਸਕਾਰ ਜਿਹੜੇ ਹੁੰਦੇ ਆ ਉਹਨਾਂ ਨੂੰ ਦਰਸਾਉਂਦਾ ਹੋਵੇ। ਹਰੇਕ ਮਾਪੇ ਦੀ ਖਾਹਿਸ਼ ਹੁੰਦੀ ਹੈ ਕਿ ਵੱਡਾ ਹੋ ਕੇ ਸਾਡਾ ਬੱਚਾ ਸਮਾਜ ਵਿੱਚ ਸਨਮਾਨਿਤ ਵਿਅਕਤੀ ਹੋਵੇ। ਇਸ ਲਈ ਕਈ ਵਾਰ ਅਫਸਰੀ ਦੀ ਦਿੱਖ ਵਾਲੇ ਨਾਵਾਂ ਦੀ ਚੋਣ ਵੀ ਕੀਤੀ ਜਾਂਦੀ ਹੈ। ਫੌਜ ਦਾ ਕਰਨਲ ਤੇ ਜਨਰਲ ਕਰਨੈਲ ਸਿੰਘ ਤੇ ਜਰਨੈਲ ਸਿੰਘ ਬਣ ਜਾਂਦਾ ਹੈ। ਮਾਪਿਆਂ ਦੇ ਨਾਂ ਰੱਖਣ ਤੋਂ ਇਲਾਵਾ Punjab ਦੇ ਪੇਂਡੂ ਭਾਈਚਾਰਿਆਂ ਵਿੱਚ ਇਹ ਗੱਲ ਵੀ ਕਹੀ ਜਾਂਦੀ ਹੈ ਕਿ ਮਨੁੱਖ ਦਾ ਤਾਂ ਅਸਲ ਨਾਂ ਉਹ ਹੁੰਦਾ ਹੈ ਜਿਹੜਾ ਸਮਾਜ ਵਿੱਚ ਲੋਕਾਂ ਵੱਲੋਂ ਉਸ ਦੇ ਕਿਰਦਾਰ ਨੂੰ ਵੇਖ ਕੇ ਰੱਖਿਆ ਹੁੰਦਾ ਹੈ। ਭਾਵੇਂ ਕਿ ਇਹੋ ਜਿਹੇ ਨਾਂ ਅਕਸਰ ਹੀ ਨੈਗੇਟਿਵ ਹੁੰਦੇ ਹਨ, ਜਿਵੇਂ ਕਿ ਪਿੰਡਾਂ ਵਿੱਚ ਪਰਿਵਾਰਾਂ ਦੀਆਂ ਅੱਲਾਂ ਵਗੈਰਾ ਆਪਾਂ ਆਮ ਹੀ ਦੇਖਦੇ ਹਾਂ। ਪੁਰਾਤਨ ਸਮਿਆਂ ਤੋਂ ਹੀ ਨਾਂ ਵਿੱਚ ਵੀ ਪਰਿਵਾਰ ਦੀ ਆਰਥਿਕ ਦਸ਼ਾ ਝਲਕਦੀ ਦਿਖਦੀ ਹੈ। ਪਰਿਵਾਰ ਦੀ ਆਰਥਿਕ ਪਿਛੋਕੜ ਅਕਸਰ ਇਹ ਨਿਰਧਾਰਤ ਕਰਦਾ ਹੈ ਕਿ ਉਹ ਕਿਹੜੇ ਤਰੀਕੇ, ਰਵਾਇਤ ਜਾਂ ਰੁਝਾਨ ਨੂੰ ਅਪਣਾਉਂਦੇ ਹਨ। ਆਰਥਿਕ ਦ੍ਰਿਸ਼ਟੀ ਨਾਲ ਕਮਜ਼ੋਰ ਪਰਿਵਾਰ ਕਈ ਵਾਰ ਧਾਰਮਿਕ ਗ੍ਰੰਥਾਂ ਜਾਂ ਪੰਡਤ ਜਾਂ ਗ੍ਰੰਥੀ ਜੀ ਦੀ ਸਲਾਹ ਦੇ ਅਨੁਸਾਰ ਹੀ ਨਾਮ ਰੱਖ ਲੈਂਦੇ ਹਨ। ਉੱਚ ਆਮਦਨ ਵਾਲੇ ਪਰਿਵਾਰ ਮਹਿੰਗੀਆਂ ਰਸਮਾਂ ਜਾਂ ਵਿਸ਼ੇਸ਼ ਵਿਅਕਤੀ ਦੇ ਨਾਂ ਤੋਂ ਬੱਚੇ ਦਾ ਨਾਂ ਰਖਵਾਉਣ ਦਾ ਰੁਝਾਨ ਰੱਖਦੇ ਹਨ। ਆਮ ਤੌਰ ਤੇ ਜਿਹੜਾ ਮੱਧ ਵਰਗ ਹੈ ਉਹ ਇਹੋ ਜਿਹੇ ਨਾਂ ਰੱਖਦੇ ਨੇ ਜੋ ਸੈਲੀਬ੍ਰਿਟੀ ਜਾਂ ਮੀਡੀਆ ਰਾਹੀਂ ਬਹੁਤ ਹੀ ਪ੍ਰਚਲਿਤ ਹੋਏ ਹੋਣ, ਜਿਵੇਂ ਕਿਸੇ ਫਿਲਮ ਦੇ ਹੀਰੋ ਜਾਂ ਅਭਿਨੇਤਾ ਦਾ ਨਾਂ। ਆਮ ਤੌਰ ਤੇ ਉੱਚ ਆਰਥਿਕ ਵਰਗ ਦੇ ਪਰਿਵਾਰ ਆਪਣੇ ਬੱਚਿਆਂ ਦੇ ਨਾਮ ਵਿਲੱਖਣ ਜਾਂ ਵਿਦੇਸ਼ੀ ਪ੍ਰਭਾਵ ਦੇਣ ਵਾਲੇ ਨਾਵਾਂ ਦੀ ਚੋਣ ਕਰਦੇ ਹਨ। ਕਈ ਵਾਰ ਇਹ ਰੁਚੀ ਅਹੰਕਾਰਕ ਤੌਰ ਤੇ ਵੀ ਅਸਰਅੰਦਾਜ਼ ਹੁੰਦੀ ਹੈ। ਗੌਰ ਨਾਲ ਵੇਖੀਏ ਤਾਂ ਨਾਂ ਦੀ ਲੰਬਾਈ ਸਿਰਫ ਇੱਕ ਲਿਪੀ ਜਾਂ ਸ਼ਬਦਾਂ ਦਾ ਸਵਾਲ ਨਹੀਂ ਹੁੰਦਾ, ਬਲਕਿ ਆਰਥਿਕ, ਸੰਸਕ੍ਰਿਤਿਕ ਅਤੇ ਮਨੋਵਿਗਿਆਨਕ ਹਾਲਤਾਂ ਦੀ ਝਲਕ ਵੀ ਹੁੰਦੀ ਹੈ। ਪਰਿਵਾਰਕ ਆਰਥਿਕਤਾ ਅਸਰ ਅਣਅਸਰ ਰੂਪ ਵਿੱਚ ਨਾਂ ਦੀ ਬਣਾਵਟ, ਲੰਬਾਈ ਅਤੇ ਰੁਝਾਨ ਨੂੰ ਵੀ ਪ੍ਰਭਾਵਿਤ ਕਰਦੀ ਹੈ। ਪੁਰਾਤਨ ਸਮਿਆਂ ਵਿੱਚ ਛੋਟੀ ਆਰਥਿਕਤਾ ਵਿੱਚ ਛੋਟੇ ਅਤੇ ਦੋ ਅੱਖਰਾਂ ਵਾਲੇ ਨਾਮ ਵਧੇਰੇ ਸਨ, ਜਿਵੇਂ ਮੱਸਾ ਸਿੰਘ, ਬੁੱਧ ਰਾਮ, ਬੂਟਾ ਰਾਮ, ਗੰਗਾ ਰਾਮ, ਨੱਥਾ ਸਿੰਘ। ਫਿਰ ਥੋੜ੍ਹੇ ਜਿਹੇ ਵਕਫੇ ਬਾਅਦ ਆਰਥਿਕ ਹੁਲਾਰੇ ਸਮੇਂ ਜਦੋਂ ਸਮੇਂ ਦੀ ਤਬਦੀਲੀ ਹੋਈ ਤੇ ਇਹਦੇ ਨਾਲ ਹੀ ਇਹ ਨਾਂ ਤਿੰਨ ਅੱਖਰਾਂ ਦੇ ਹੋ ਗਏ ਅਤੇ ਵਧਾਵਾ ਸਿੰਘ, ਮੱਘਰ ਸਿੰਘ, ਰਮੇਸ਼ ਆਦਿ ਨਾਂ ਰੱਖੇ ਜਾਣ ਲੱਗੇ। ਪਰ ਬਹੁਤ ਸਾਰੇ ਤਿੰਨ ਅੱਖਰਾਂ ਦੇ ਨਾਵਾਂ ਵਿੱਚ ਵੀ ਪਿਛੜਾਪਨ ਝਲਕਦਾ ਰਿਹਾ ਹੈ, ਜਿਵੇਂ ਕਿ ਉਹ ਰੁਲਦਾ ਰਾਮ, ਘਸੀਟਾ, ਗਰੀਬਦਾਸ ਵਰਗੇ ਨਾਂ ਵੀ ਚੱਲਦੇ ਰਹੇ ਹਨ।
ਤਵਾਰੀਖ ਫਲੋ ਫਰੋਲ ਕੇ ਵੇਖ ਲਓ, ਐਨ ਉਸ ਸਮੇਂ ਹੀ ਵਡੇਰਿਆਂ, ਜਗੀਰਦਾਰਾਂ, ਰਜਵਾੜਿਆਂ ਨੇ ਰਾਜਵੰਸ਼ ਦੀ ਮਹਾਨਤਾ ਨੂੰ ਦਰਸਾਉਣ ਲਈ ਅਤੇ ਸ਼ਾਹੂਕਾਰਾਂ ਨੇ ਆਪਣੀ ਅਮੀਰੀ ਦਾ ਪ੍ਰਗਟਾਵਾ ਕਰਨ ਲਈ ਨਾਵਾਂ ਵਿੱਚ ਜ਼ਮੀਨ ਅਸਮਾਨ ਦਾ ਸਾਨੂੰ ਪਾੜਾ ਨਜ਼ਰ ਆਏਗਾ, ਜਿਨ੍ਹਾਂ ਵਿੱਚ ਇਉਂ ਪ੍ਰਤੀਤ ਹੁੰਦਾ ਹੈ ਕਿ ਦੋ ਜਾਂ ਤਿੰਨ ਚਾਰ ਨਾਵਾਂ ਨੂੰ ਸ਼ੁਮਾਰ ਕਰਕੇ ਇੱਕ ਹੀ ਨਾਂ ਬਣਾਇਆ ਹੋਵੇ। ਜਿਵੇਂ ਮਹਿੰਦਰ ਪ੍ਰਤਾਪ ਸਿੰਘ, ਰਾਣਾ ਰਜਵਾੜਿਆਂ ਦੇ ਲੰਬੇ ਨਾਂ ਸ਼੍ਰੀ ਇੱਕ ਸੌ ਅੱਠ ਰਾਜਾ ਸਰਦਾਰ ਜੀ ਬਹਾਦਰ, ਰਾਜਾ ਆਫ ਹਿਸਾਰ, his highness Maharaja Bhupinder Singh ji Bahadur, Maharaja Patiala Shri ਮਾ ਸ਼੍ਰੀ ਮਹਾਰਾਣਾ ਪ੍ਰਤਾਪ ਸਿਸੋਦੀਆ ਰਾਣਾ ਆਫ ਮੇਵਾੜ। ਜਗੀਰਦਾਰਾਂ ਦੇ ਨਾਂ ਆਮ ਤੌਰ ਤੇ ਰਜਵਾੜੇ ਮਹਾਰਾਜਿਆਂ ਮਹਾਰਾਣਿਆਂ ਨਾਲੋਂ ਥੋੜ੍ਹੇ ਘੱਟ ਲੰਬੇ ਤੇ ਛੋਟੇ ਹੋਇਆ ਕਰਦੇ ਸਨ, ਪਰ ਉਹ ਵੀ ਪਦਵੀ, ਖਾਨਦਾਨ, ਧਾਰਮਿਕ ਉਪਾਧੀਆਂ ਤੇ ਜਾਇਦਾਦ ਇਲਾਕੇ ਦੇ ਨਾਂ ਨਾਲ ਮਿਲ ਕੇ ਕਾਫੀ ਲੰਬੇ ਹੋ ਜਾਂਦੇ ਸਨ। ਮਿਸਾਲ ਦੇ ਤੌਰ ਤੇ ਚੌਧਰੀ ਮਹਿੰਦਰ ਸਿੰਘ ਸਿੱਧੂ ਜਗੀਰਦਾਰ ਆਫ ਕੋਟਲਾ, ਨਵਾਬ ਫਤਿਹ ਅਲੀ ਖਾਨ ਪਠਾਨ ਜਗੀਰਦਾਰ ਆਫ ਧੌਲਪੁਰ, ਸਰ ਰਾਏ ਬਹਾਦਰ ਲਾਲਾ ਗੋਬਿੰਦ ਦਾਸ ਜੀ ਜਗੀਰਦਾਰ ਆਫ ਬਰੇਲੀ ਵਗੈਰਾ ਵਗੈਰਾ ਵਗੈਰਾ। ਕਈ ਛੋਟੇ ਨਾਵਾਂ ਵਾਲੇ ਲੋਕਾਂ ਨੇ ਵੱਡੇ ਕੰਮ ਕਰਕੇ ਆਪਣੇ ਛੋਟੇ ਨਾਵਾਂ ਨੂੰ ਵੀ ਵੱਡਿਆਂ ਦੀ ਕਤਾਰ ਵਿੱਚ ਲਿਆ ਖੜਾ ਕੀਤਾ ਹੈ। ਗੰਗਾ ਰਾਮ ਦਾ ਨਾਂ ਹੀ ਲੈ ਲਓ, ਆਪਾਂ ਉਹਨਾਂ ਨੂੰ ਸਾਰੇ ਜਾਣਦੇ ਹਾਂ, ਜਿਨ੍ਹਾਂ ਨੂੰ ਬਾਅਦ ਵਿੱਚ ਸਰ ਗੰਗਾ ਰਾਮ ਦੇ ਨਾਂ ਨਾਲ ਜਾਣਿਆ ਗਿਆ ਸੀ। ਸਰ ਗੰਗਾ ਰਾਮ ਇੱਕ ਛੋਟਾ ਜਿਹਾ ਨਾਂ, ਪਰ ਜਿਸ ਵੱਡੀ ਜਿਸ ਤਰ੍ਹਾਂ ਦੀ ਉਹ ਵੱਡੀ ਸ਼ਖਸੀਅਤ ਸਨ, ਜਿਨ੍ਹਾਂ ਨੇ ਇਹ ਸਾਬਤ ਕੀਤਾ ਕਿ ਨਾਂ ਛੋਟਾ ਹੋ ਸਕਦਾ ਹੈ ਪਰ ਮਨੁੱਖੀ ਕਰਤੱਵ ਮਹਾਨ ਹੋਣੇ ਚਾਹੀਦੇ ਹਨ। Punjab ਦੇ ਇਤਿਹਾਸ ਵਿੱਚ ਇੱਕ ਅਜਿਹਾ ਨਾਂ ਜੋ ਵਿਕਾਸ, ਇੰਜੀਨੀਅਰਿੰਗ, ਦਾਨ ਅਤੇ ਇਨਸਾਨੀਅਤ ਦਾ ਪ੍ਰਤੀਕ ਬਣ ਗਿਆ ਸੀ। ਉਹ ਇਮਾਰਤਾਂ ਹੀ ਨਹੀਂ ਸਨ ਬਣਾਉਂਦੇ, ਉਹ ਭਵਿੱਖ ਬਣਾਉਂਦੇ ਸੀਗੇ। ਸਰ ਗੰਗਾ ਰਾਮ ਸਾਨੂੰ ਸਿਖਾਉਂਦੇ ਨੇ ਕਿ ਨਾਮ ਦਾ ਨਹੀਂ, ਕੰਮ ਦਾ ਵੱਡਾ ਹੋਣਾ ਜ਼ਰੂਰੀ ਹੁੰਦਾ ਹੈ। ਯੂਨੀਅਨਸ ਯੂਨੀਅਨਿਸਟ ਪਾਰਟੀ ਦੇ ਸਰ ਛੋਟੂ ਰਾਮ ਦਾ ਨਾਮ ਵੀ ਤੁਹਾਨੂੰ ਯਾਦ ਹੋਵੇਗਾ, ਜਿਨ੍ਹਾਂ ਨੇ ਕਿਸਾਨਾਂ, ਮਜ਼ਦੂਰਾਂ ਤੇ ਪਿਛੜੇ ਵਰਗਾਂ ਲਈ ਆਵਾਜ਼ ਉਠਾਈ ਸੀ। ਉਹਨਾਂ ਦੀ ਕੋਸ਼ਿਸ਼ ਨਾਲ ਕਰਜ਼ਾ ਮਾਫੀ ਕਾਨੂੰਨ, ਮਹਿੰਗੇ ਸੂਦ ਖਿਲਾਫ ਕਾਨੂੰਨ ਅਤੇ ਕਿਸਾਨਾਂ ਲਈ ਰੱਖਿਆ ਕਰਨ ਵਾਲੇ ਕਾਨੂੰਨ, ਉਹਨਾਂ ਵੱਲੋਂ ਕੀਤੇ ਵੱਡੇ ਕੰਮਾਂ ਨਾਲ ਉਹਨਾਂ ਨੇ ਆਪਣੀ ਵੱਡੀ ਪਛਾਣ ਬਣਾਈ, ਭਾਵੇਂ ਨਾਂ ਉਹਨਾਂ ਦਾ ਛੋਟੂ ਰਾਮ ਸੀ। ਸਿੱਖ ਇਤਿਹਾਸ ਵਿੱਚ ਬਾਬਾ ਬੁੱਢਾ ਜੀ, ਬਾਬਾ ਦੀਪ ਸਿੰਘ ਦੋ ਦੋ ਅੱਖਰਾਂ ਵਾਲੇ ਨਾਵਾਂ ਵਾਲੇ ਲੋਕ ਸਨ। ਇਹ ਨਾਂ ਭਾਵੇਂ ਛੋਟੇ ਹੀ ਸਨ, ਪਰ ਆਪਣੀਆਂ ਵੱਡੀਆਂ ਕਾਰਜਕਾਰੀਆਂ ਨਾਲ ਸਿੱਖ ਧਰਮ ਅਤੇ ਸਮਾਜ ਵਿੱਚ ਇਹਨਾਂ ਲੋਕਾਂ ਨੇ ਬੜਾ ਵੱਡਾ ਨਾਂ ਕਮਾਇਆ। ਸੋ ਇਸੇ ਕਰਕੇ ਹੀ ਆਖਿਆ ਜਾਂਦਾ ਹੈ ਕਿ ਨਾਂ ਵਿੱਚ ਕੀ ਰੱਖਿਆ ਹੈ। ਸੋ ਇਹ ਸੀ ਜੀ Harjit Singh Gill ਯਾਨੀ ਮੇਰੇ ਵੱਲੋਂ ਹੀ ਤਰਤੀਬ ਦਿੱਤਾ ਹੋਇਆ ਇੱਕ ਲੇਖ, ਜੋ ਅਸੀਂ ਤੁਹਾਡੀ ਸੇਵਾ ਵਿੱਚ ਤੀਸਰੀ ਅੱਖ ਪ੍ਰੋਗਰਾਮ ਲਈ ਪੇਸ਼ ਕੀਤਾ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।